ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਅੱਜ ਦੀ ਵੀਡੀਓ 'ਚ ਤੁਹਾਡੇ ਲਈ 6 ਐਨੀਮਲ ਲੈ ਕੇ ਆਏ ਆ, ਇੱਕ ਸੂਆ ਸਵਾਇਆ ਨਗ ਆ ਜੀ, ਪੰਜ ਗੱਭਣ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੀ, ਜ਼ਿਲ੍ਹਾ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
7717605142 ਜੀ।
ਠੀਕ ਆ ਬਾਈ, ਇੱਕ ਨੰਬਰ ਸੂਈ ਸਵਾਈ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਆ ਜੀ?
ਸੂਆ ਵੀਰੇ ਯਾਰ ਅਗਲੇ ਨੇ ਦੂਜਾ ਦੱਸਿਆ, ਗਾਂ ਵਾਲਾ ਭਲਾ ਤੀਜੇ ਮੰਨ ਲਏ ਇਹਨੂੰ।
ਠੀਕ ਆ ਜੀ। ਠੀਕ ਆ, ਕਦੋਂ ਸੂਈ ਆ ਜੀ ਇਹ?
ਹਾਂਜੀ, ਇਹ ਸੂਈ ਆ ਵੀਰੇ ਕੱਲ ਆਥਣੇ।
ਬੱਚਾ ਕੀ ਦਿੱਤਾ ਜੀ?
ਮਗਰ ਵੀਰੇ ਵੱਛਾ ਇਹਦੇ, ਜੇਰ ਵੀਰੇ ਡਨ ਹੈ ਇਹਦੀ।
ਜੀ ਡਨ ਆ ਜੀ। ਕਿੰਨਾ ਬੋਲਾ ਭਾਂਡੇ ਵਾਲਾ ਤਿਆਰ ਆ
ਬੋਲਾ ਯਾਰ ਵੀਰੇ ਹੁਣ 8 ਕਿਲੋ ਬੋਲਾ ਹੈਗਾ ਇਹਦੇ ਥੱਲੇ, ਅਗਲਾ ਭਲਾ 6-7 ਮੰਨੇ, ਭਲਾ ਧਾਰਾ ਹੀ ਮੰਨੇ ਵੀਰੇ।
ਜੋ ਕਿ ਦੇ ਦੇ। ਠੀਕ ਆ ਜੀ, ਥਣਾ ਦੀ ਡਨ ਆ ਜੀ।
ਹਾਂ, ਥਣਾ ਦੀ ਡਨ ਆ ਵੀਰੇ।
ਕਿੰਨਾ ਕੁ ਬਾਜੂ ਵੀਰੇ ਦੁੱਧ?
ਇਹ ਯਾਰ ਵੀਰੇ ਉਹਨਾਂ ਨੇ ਤਾਂ 18 17 ਦੱਸਿਆ, ਆਪਾਂ 16 ਕਿਲੋ ਮੰਨ ਕੇ ਲਏ, 16 17 ਦੇ ਦੂ।
ਠੀਕ ਆ, ਤੋਰ ਕੇ ਦਿਖਾਤੀ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਕਹਿੰਦਾ ਮਾਲਕਾਂ ਨੇ ਦੂਜਾ ਕਹਿ ਕੇ ਦਿੱਤੀ ਆ, ਕਿਉਂਕਿ ਵੀਰੇ ਤੁਸੀਂ ਪੈਸੇ ਲਾਉਣੇ ਆ ਹੁੰਦੇ, ਤੁਸੀਂ ਆਪਦੀ ਸਮਝ ਨਾਲ ਲੈਣੀ ਹੈ, ਜਿਹੜਾ ਮਰਜ਼ੀ ਮੰਨ ਲਓ। ਕੱਲ ਸ਼ਾਮ ਦੀ ਸੂਈ ਆ, ਬੱਚਾ ਮਗਰ ਵੱਛਾ ਜੀ, ਜੇਰ ਪ੍ਰੋਪਰ ਡਨ, 8 ਕਿਲੋ ਬਾਈ 10 ਦਾ ਬੋਲਾ ਨੈਟ ਰੈਡੀ ਆ ਜੀ। ਤਸੱਲੀ ਤੁਸੀਂ ਕਰਨੀ ਆ, 2 ਟਾਈਮ 4 ਟਾਈਮ ਮਿਲਕਿੰਗ ਕਰ ਸਕਦਾ ਜੀ। 16-17 ਕਿਲੋ ਦੀ ਉਮੀਦ ਆ, ਬਾਕੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਬਾਕੀ ਹਵਾਨਾ ਸੋਹਣਾ ਜੀ, ਥਣਾਂ ਦੇ ਚਾਰ ਹੀ ਥਣ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਮਗਰ ਬੱਚਾ ਆ ਜਾਂਦਾ ਵੱਛਾ। ਡਿਮਾਂਡ ਵੀਰੇ ਜਮਾ ਜਾਇਜ਼ ਜੀ,
ਇਹ ਵੀਰੇ 46,000 ਦੀ ਦੇ ਦਿਆਂਗੇ, ਮਾਨ ਤਾਨ ਕਰ ਦਿਆਂਗੇ ਵੀਰੇ, ਕੋਈ ਗੱਲ ਨਹੀਂ।
ਹੋ ਜੂ ਲੈਸ ਜੀ। ਠੀਕ ਆ, 46,000 ਰੁਪਿਆ ਇਹਦੀ ਡਿਮਾਂਡ ਆ, ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ। ਅੱਜ ਫਿਰ ਆਫਰ ਵਾਲੀ ਕਿਹੜੀ ਹੈਗਾ?
ਆਫਰ ਵਾਲੀ ਆਵੇ ਆਵੇ ਆ ਖੜੀ ਹੈ, ਦੇ ਦਿਆਂਗੇ ਕੋਈ।
2 ਨੰਬਰ। ਠੀਕ ਆ ਜੀ, 2 ਨੰਬਰ ਆਫਰ ਵਾਲੀ ਆ, ਇੱਕ ਨਗ ਬਾਈ ਆਫਰ ਵਾਲਾ ਰੱਖਦਾ ਹੀ ਹੁੰਦਾ। ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ ਸੂੰਦੀ ਹੈ, ਮੂੰਹ ਚੌਗੀ ਹੈ ਇਹ ਵੈੜ।
ਚਾਰ ਦੰਦ ਦਾ।
ਹਾਂ, ਇਹ ਵੀਰੇ ਤਿਆਰੀਆਂ ਜੀ ਹੈ, 2-4 ਦਿਨ ਹੋ ਸਕਦਾ ਕੱਲ ਨੂੰ ਪਰਸੋਂ ਹੀ ਸੂਵੇ।
ਠੀਕ ਆ ਜੀ, ਕਿੰਨਾ ਦਿਨ ਲੈਂਦੀ ਆ ਹਜੇ? ਕਿੰਨਾ ਪਾਜੂ ਦੁੱਧ? ਠੀਕ ਹੈ ਜੀ,
ਇਹਨੂੰ ਦੇਣਾ ਚਾਹੀਦਾ ਵੀਰੇ 16 ਕਿਲੋ ਦੁੱਧ, 15-16।
ਥਣਾਂ ਦੀ ਡਨ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਓਕੇ ਹੈ ਵੀਰੇ ਜਮਾ।
ਗਰਮੀਆਂ ਦਾ ਤੋਹਫਾ ਜੀ, ਅੰਗ ਕ੍ਰੋਸ ਆ ਜਾਂਦਾ ਜੀ, ਮੂੰਹ ਤੋਂ ਚਾਰ ਦੰਦ ਦਾ, ਦੂਜਾ ਸੂਆ, ਚੈੱਕ ਕਰ ਸਕਦਾ ਕਿਸੇ ਸੱਜਣ ਨੇ ਚੈੱਕ ਕਰਨੇ ਹੋਣ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਆਪਾਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਦੇ ਆ। ਰੋਕ ਲਈ ਵੀਰੇ ਇੱਥੇ ਮਾੜੀ ਜੀ। ਲਓ ਜੀ, ਚੈੱਕ ਕਰ ਸਕਦੇ ਹੋ, ਫੋਟ ਨਹੀਂ ਸ਼ਾਂਖ ਨਹੀਂ ਲੈ ਚੱਲੀ। 2-4 ਦਿਨ ਤਾਂ ਬਾਈ ਦੱਸਦਾ ਡੇਟ ਮੁਤਾਬਕ ਪਏ ਆ, ਬਾਕੀ ਕਰਮ ਵਾਲੇ ਪਸ਼ੂ ਦਾ ਪਤਾ ਨਹੀਂ ਹੁੰਦਾ ਜੀ, 2 ਦਿਨ ਵੱਧ ਵੀ ਲਿਜਾ ਸਕਦਾ ਜੇ ਕਰਮ ਵਾਲਾ ਜੀ ਲਾ ਗਿਆ, ਤੇ 2 ਦਿਨ ਪਹਿਲਾਂ ਵੀ ਸੂ ਸਕਦਾ ਜੀ।
ਇਹਦੀ ਡਿਮਾਂਡ ਵੀਰੇ ਆਫਰ 'ਚ ਜਮਾ ਫਿਰ।
ਇਹ 37 ਦੀ ਦੇ ਦਿਆਂਗੇ ਵੀਰੇ।
ਨਹੀਂ ਯਾਰ, ਧੱਕਾ ਕਰਦਾ ਤੂੰ, ਆਫਰ ਕਰ ਇਹਦਾ ਇੱਕ ਦਾ।
36,000 ਦੀ ਹਾਂ ਨਾ ਹੀ ਆ ਵੀਰੇ।
36,000 ਦੀ ਲਓ ਜੀ, ਆਫਰ ਜੀ ਆ 36,000 ਦੀ।
ਹਾਂ,
ਬਾਈ ਕਹਿੰਦਾ ਹਾਂ ਨਾ ਹੀ ਆ, ਦਿਨ ਦੋ ਚਾਰ ਹੀ ਲੈਣੇ ਆ, ਕੋਈ ਬਾਹਲੇ ਨਹੀਂਗੇ। ਤੇ ਜਿਹਨੇ ਥੋੜੇ ਪੈਸੇ ਲਾਉਣੇ ਆ, ਇੱਕ ਤਾਂ ਬਈ ਦੁੱਧ ਮੱਝਾਂ ਵਰਗਾ ਹੋ ਜਾਣਾ, ਇੱਕ ਸਾਂਭ ਸੰਭਾਲ ਸੌਖੀ ਹੋ ਜਾਣੀ, ਕਰੋਸ ਅੰਗ ਆ ਜਾਂਦਾ।
ਤੋਕੜਾਂ ਦਾ ਭਾਈ ਆ ਵੀਰੇ।
ਵੱਛੀਆਂ ਹੀ ਮਿਲਦੀਆਂ ਵੀਰੇ ਖਾਲੀ ਉਹ ਵੀ, ਚੰਗੀ ਵੱਛੀ ਲੈਣੀ ਹੋਵੇ ਇੰਨੇ ਦੀ ਮਿਲਦੀ ਹੈ।
ਹਾਂ ਜੀ, ਹਾਂ ਹਾਂ।
ਚਲੋ ਕਿਸੇ ਸੱਜਣ ਨੇ ਥੋੜੇ ਪੈਸੇ ਲਾਉਣੇ ਉਹਨਾਂ ਵਾਸਤੇ ਤੋਹਫਾ ਇਹ 36,000 ਦੀ ਦੇ ਦਾਂਗੇ। 3 ਨੰਬਰ ਵੀਰੇ, ਇਹਦੀ ਕੀ ਡਿਟੇਲ ਆ ਜੀ?
3 ਨੰਬਰ ਵੀਰੇ, ਉਹਨਾਂ ਨੇ ਤਾਂ ਦੱਸਿਆ 20-22 ਕਿਲੋ ਦੁੱਧ।
ਠੀਕ ਹੈ ਜੀ,
ਹਾਂ, ਤੇ ਆਪਾਂ 18 ਕਿਲੋ ਮੰਨ ਕੇ ਲਈਏ ਇਹ ਵੱਛੀ।
ਠੀਕ ਆ ਬਾਈ,
ਉਹਨਾਂ ਨੇ ਦੂਜੇ ਸੂਏ ਦੱਸਿਆ, ਅਗਲਾ ਭਲਾ ਤੀਜੇ ਮੰਨ ਲਏ।
ਠੀਕ ਆ ਜੀ। ਦਿਨ ਕਿੰਨੇ ਕੱਢਦੀ ਹੈ ਜੀ?
ਹਾਂ ਜੀ, ਦਿਨ ਵੀਰੇ ਯਾਰ ਇਹ ਤਿਆਰੀਆਂ ਜੀ, ਹੋ ਸਕਦਾ ਅੱਜ ਰਾਤ ਨੂੰ ਸੂਪੇ ਚਾਹੇ ਕੱਲ ਨੂੰ ਸੁਬਾਹ ਨੂੰ।
ਠੀਕ ਹੈ ਜੀ, ਹੋ ਸਕਦਾ ਇੱਕ ਅੱਧਾ ਦਿਨ ਕੱਢ ਜੇ, ਤਿਆਰੀ ਮੰਨ ਕੇ ਆਇਓ।
ਹਾਂ ਜੀ,
ਸੂਆ ਕਿੰਨਵਾਂ ਬਾਈ?
ਸੂਆ ਵੀਰੇ ਦੂਜਾ ਹੀ ਯਾਰ, ਅਗਲਾ ਭਲਾ ਤੀਜੇ ਮੰਨ ਲਏ।
ਠੀਕ ਹੈ, ਠੀਕ ਹੈ ਜੀ।
ਹਾਂ ਜੀ,
ਮਾਲਕ ਇੱਧਰ ਨੂੰ ਲੈ ਕੇ ਚੱਲ ਵੀਰੇ, ਟਰਾਲੀ ਵਾਲੀ ਸਾਈਡ ਨੂੰ। ਸੂਆ ਦੂਜਾ ਜੀ, ਅਗਲਾ ਬਾਈ ਕਹਿੰਦਾ ਜਿਹੜਾ ਮਰਜ਼ੀ ਮੰਨ ਲੈ, ਤਿਆਰੀਆਂ 'ਚ ਹੀ ਆ। ਇੱਕ ਅੱਧਾ ਦਿਨ ਕੱਟ ਵੀ ਸਕਦੀ ਹੈ ਜਾਂ ਸੂ ਵੀ ਸਕਦੀ ਹੈ ਸ਼ਾਮ ਤੀਕਰ ਜੀ। ਬਾਕੀ ਤਿਆਰੀ ਚੰਗੀ ਹੈ ਜੀ, 18 ਕਿਲੋ ਮੰਨ ਕੇ ਲਈ ਆ ਤੁਸੀਂ, ਚਾਹੇ ਜਿੰਨੀ ਮਰਜ਼ੀ ਮੰਨ ਲਿਓ ਜੀ। ਬਾਈ ਕਹਿੰਦਾ ਕਿਉਂਕਿ ਵੀਰੇ ਤੁਹਾਡੀ ਇੱਛਾ ਹੈਗੀ ਆ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰ ਹੀ ਥਣ ਆ, ਫੋਟ ਛਾਂਕ ਇਹਦੇ ਵੀ ਕੋਈ ਨਹੀਂ ਗੀ ਜੀ। ਦੁੱਧ ਸੇਵਾ ਦਾ ਹੀ ਹੁੰਦਾ, ਜਿੰਨੀ ਤੁਸੀਂ ਕਰ ਲਓਗੇ। ਜਿਹੜੀ ਥਣਾਂ ਦੀ ਡੰਨ ਆ ਵੀਰੇ ਜਮਾ
ਜਮਾਂ ਬਾਈ ਉਹ ਕਲੀਅਰ ਹੋਣਗੀਆਂ ਸਾਰੀਆਂ ਹੀ।
ਠੀਕ ਆ, ਥਣਾਂ ਵਾਲੇ ਪਾਸੇ ਤਾਂ ਬੇਫਿਕਰ ਹੋ ਜਾਏ ਜੀ।
ਹਾਂ ਜੀ,
ਬਾਕੀ ਸੋਹਣਾ ਕੱਟ ਵਾਲਾ ਹਵਾਨਾ ਜੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਵੀਰੇ?
ਇਹ ਵੀਰੇ 47 ਦੀ ਦੇ ਦਿਆਂਗੇ।
ਠੀਕ, ਜੇ ਕੋਈ ਜੋੜਾ ਲੈ ਜੂ ਸੱਜਣ।
ਜੋੜਾ ਉਹ ਜਾਂ ਮਾਨਤਾਨ ਵੱਧ ਕਰ ਦਿਆਂਗੇ ਵੀਰੇ।
ਠੀਕ ਹੈ ਜੀ, 47,000 ਰੁਪਿਆ ਇਹਦੀ ਡਿਮਾਂਡ ਆ, ਜੇ ਕੋਈ ਜੋੜਾ ਲੈ ਜੂ ਤਾਂ ਲੈਸ ਉਹਦੇ ਚ ਹੋ ਜਾਊਗਾ। ਅੱਗੇ ਜਰਸੀ ਆ, ਡਿਮਾਂਡ ਕਈਆਂ ਦੀ ਜਰਸੀ ਦੀ ਵੀ ਹੁੰਦੀ ਆ। ਸੂਆ ਵੀਰੇ ਕਿੰਨਵਾਂ ਜੀ?
ਇਹਦਾ ਵੀਰੇ ਯਾਰ ਦੂਜਾ ਹੀ ਇਹਦਾ ਕਿਹਾ, ਤੀਜੇ ਮੰਨ ਲਏ ਅਗਲਾ, ਚੌਥੇ ਮੰਨ ਲਏ, ਆਪਾਂ ਨੂੰ ਕੋਈ ਇਤਰਾਜ਼ ਨਹੀਂਗਾ।
ਠੀਕ ਆ ਜੀ। ਦਿਨ ਕਿੰਨੇ ਲੈਂਦੀ ਹੈ ਜੀ?
ਦਿਨ ਵੀਰੇ ਇਹ ਯਾਰ 2-4 ਹੀ ਬਾਹਲੇ ਨੇ।
ਕਿੰਨਾ ਕੁ ਪਾਜੂ ਵੀਰੇ ਦੁੱਧ?
ਦੁੱਧ ਇਹਨੂੰ ਦੇਣਾ ਚਾਹੀਦਾ ਬਈ 15-16 ਕਿਲੋ।
ਠੀਕ ਹੈ ਜੀ, ਤਿਆਰੀ ਚੰਗੀ ਆ ਜੀ, 2-4 ਹੀ ਦਿਨ ਬਾਈ ਦੱਸਦਾ ਲਊਗੀ ਜੀ। ਤਿਆਰੀਆਂ 'ਚ ਹੀ ਆ, ਤਿਆਰ ਹੀ ਆ, ਬਸ ਕੋਈ ਇੱਕ ਅੱਧਾ ਦਿਨ ਇੱਧਰ ਉੱਧਰ ਹੋ ਸਕਦਾ ਜੀ, ਨਗ ਸਾਰੇ ਤਿਆਰ ਹੀ ਆ, ਤਿਆਰ ਮੰਨ ਕੇ ਲਿਓ। ਥਣਾਂ ਦੇ ਸਾਈਜ਼ ਸੋਹਣੇ ਆ, ਸੂਆ ਜਿਹੜਾ ਤੁਸੀਂ ਮਰਜ਼ੀ ਸਮਝ ਲਿਓ ਜੀ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾਤੇ ਆ ਜੀ। ਬਾਕੀ ਜਿਹੜੀ ਬਰੀਡ ਦੇ ਪੱਖ ਤੋਂ ਚੰਗੀ ਆ ਜੀ। ਇਹਦੀ ਡਿਮਾਂਡ ਵੀਰੇ?
ਇਹ ਵੀਰੇ 43,000 ਦੀ ਦੇ ਦਿਆਂਗੇ।
ਅੱਜ ਛੋਟੇ ਛੋਟੇ ਹੀ ਆ ਜੀ ਸਾਰੇ ਭਾ।
ਹਾਂ ਜੀ,
ਠੀਕ ਹੈ ਜੀ, ਇਹ 43,000 ਦੀ ਦੇ ਦਾਂਗੇ, ਲੈਸ ਹੋ ਜਾਊਗਾ, ਕੋਈ ਰੇਟ ਫਿਕਸ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਅੱਗੇ ਵੀਰੇ 5 ਨੰਬਰ, ਇਹਦੀ ਕੀ ਡਿਟੇਲ ਆ ਜੀ?
5 ਨੰਬਰ ਵੀਰੇ ਇਹ ਦੂਜਾ ਸੂਆ ਇਹ ਸੂੰਦੀ ਅਗਲੇ ਨੇ ਦੱਸਿਆ, ਅਗਲਾ ਆਪਣਾ ਤੀਜੇ ਚੌਥੇ ਮੰਨ ਲਏ।
ਠੀਕ ਹੈ ਜੀ, ਠੀਕ ਹੈ ਜੀ,
ਇਹ ਦੇ ਦਿਆਂਗੇ 40,000 ਦੀ ਵੱਛੀ।
ਆਫਰ ਸੀ।
ਹਾਂ, ਦਿਨ ਵੀਰੇ 2-4 ਹੀ ਬਾਹਲੇ ਨਹੀਂ, ਹੋ ਸਕਦਾ ਕੱਲ ਨੂੰ ਨਾ ਪਰਸੋਂ ਸੂਪੇ ਹਨਾ।
ਠੀਕ ਹੈ ਜੀ, ਕਿੰਨੇ ਦਿਨ ਲੈਂਦੀ ਹੈ? ਥੋੜ੍ਹੇ। ਠੀਕ ਹੈ, ਥਣ ਬਹੁਤ ਚੰਗਾ ਲੱਗਿਆ ਬਾਈ ਜੀ, ਥਣਾਂ ਦੇ ਸਾਈਜ਼ ਸੋਹਣੇ ਆ, ਚਾਰ।
ਹਾਂ ਜੀ, ਥਣ ਤੇ ਥਣ ਲੇਵੇ ਦੀ ਪੂਰੀ ਵਧੀਆ ਵੀਰੇ।
ਠੀਕ ਹੈ ਜੀ, ਥਣ ਭਾਂਡੇ ਦੀ ਪੂਰੀ ਸਾਫ ਆ। ਬਾਕੀ ਸੂਆ ਜਿਹੜਾ ਮਰਜ਼ੀ ਸਮਝ ਲਿਓ, 2-4 ਦਿਨ ਹੀ ਲਊਗੀ, ਤਿਆਰੀਆਂ ਜੀ ਇਹ ਆ। ਸੋਹਣਾ ਹਵਾਨਾ, ਥਣ ਕੱਲਾ ਕੱਲਾ ਨਿਖਰਵਾ, ਪੋਟ ਸ਼ਾਂਕ ਇਹਦੇ ਵੀ ਹੈ ਨਹੀਂ ਕੋਈ। ਬਾਕੀ ਚਾਰ ਹੀ ਥਣ ਆ, ਤਸੱਲੀ ਪਰਖ ਤੁਸੀਂ ਕਰਨੀ ਹੁੰਦੀ ਆ, ਕਿਉਂਕਿ ਵੀਰੇ ਪੈਸੇ ਤੁਸੀਂ ਲਾਉਣੇ ਆ। ਮੇਰੀ ਕੋਸ਼ਿਸ਼ ਹੁੰਦੀ ਆ ਕਿ ਹਰੇਕ ਪੱਖ ਤੋਂ ਪਸ਼ੂ ਦਿਖਾਇਆ ਜਾਵੇ। ਜੇ ਕੋਈ ਪੱਖ ਵੀਰੇ ਰਹਿ ਜਾਂਦਾ ਤਾਂ ਉਹਦੇ ਲਈ ਮਾਫੀ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ ਜੀ। ਬਾਕੀ ਥਣਾਂ ਦੇ ਸਾਈਜ਼ ਨੇੜੇ ਤੋਂ ਦਿਖਾ ਦਿੰਨਾ ਜੀ, ਚਾਰ ਹੀ ਥਣ ਆ। ਇਹਦੀ ਡਿਮਾਂਡ 40,000 ਰੁਪਿਆ, ਵਿੱਚੋਂ ਲੈਸ ਉਹਦੇ ਚ ਹੋ ਜਾਊਗਾ। ਅੱਗੇ ਵੀਰੇ 5 ਨੰਬਰ ਜੀ।
5 ਨੰਬਰ ਵੀ ਵੀਰੇ ਯਾਰ ਅਗਲੇ ਨੇ ਤਾਂ ਦੂਜਾ ਹੀ ਦੱਸਿਆ।
ਸੌਰੀ, 6 ਨੰਬਰ, 5 ਨੰਬਰ ਪਹਿਲਾਂ ਸੀ, 6 ਨੰਬਰ।
6, ਹਾਂ, 6 ਨੰਬਰ ਵੀ ਅਗਲੇ ਨੇ ਦੂਜਾ ਹੀ ਦੱਸਿਆ ਵੀਰੇ, ਅਗਲਾ ਭਲਾ ਤੀਜੇ ਚੌਥੇ ਮੰਨੀ ਜਾਵੇ।
ਜਿਹੜਾ ਮਰਜ਼ੀ ਮੰਨ ਲੈ।
ਹਾਂ, ਇਹ ਵੀ ਇਹਦਾ ਤਿਆਰੀਆਂ ਜੀ ਹੈ ਬਈ, ਅੱਜ ਭਲਕੇ ਹੈ।
ਠੀਕ ਹੈ ਜੀ, ਯਾਨੀ ਕਿ ਤਿਆਰੀਆਂ ਜੀ ਹੈ। ਠੀਕ ਹੈ ਜੀ।
ਹਾਂ ਜੀ, ਇਹ 42 ਦੀ ਦੇ ਦਿਆਂਗੇ ਵੀਰੇ।
ਇਹ 42 ਦੇ ਦਾਂਗੇ।
ਦੁੱਧ ਅਗਲੇ ਨੇ 16 17 ਦੱਸਿਆ, ਆਪਾਂ 16 ਕਿਲੋ ਮੰਨ ਕੇ ਲਈਏ ਬਾਈ।
ਜੋੜਾ 5 ਤੇ 6 80 ਦਾ ਦੇ ਦੇਗਾ?
<laughs> ਦੇ ਦਿਆਂਗੇ ਯਾਰ।
ਦੇ ਦਾਂਗੇ। ਚੱਲ ਯਾਰ ਆਫਰ ਹੀ ਆ। ਜੇ ਕੋਈ 5 ਤੇ 6 ਨੰਬਰ ਲੈ ਜੂ ਤਾਂ 80 ਦਾ ਲੈ ਜਾਓ ਜੋੜਾ, ਤੇ ਨਹੀਂ ਇਹਦਾ 42 ਆ ਤੇ ਉਹਦਾ 40।
ਇਹ ਕੱਲੀ ਕੱਲੀ ਫਿਰ ਉਸ ਹਿਸਾਬ ਨਾਲ ਵੇਚਾਂਗੇ ਵੀਰੇ।
ਕੱਲੀ ਕੱਲੀ ਤਾਂ ਚਲੋ ਜੇ ਸੱਜਣ ਕੋਈ ਦੋ ਲੈ ਕੇ ਜਾਂਦਾ ਤਾਂ ਚਲੋ ਛੋਟ ਛੱਪਾ ਉਹਦੇ ਚੋਂ ਕਰਨਾ ਹੀ ਪੈਂਦਾ ਜੀ।
ਹਾਂ ਜੀ, ਹਾਂ ਜੀ।
ਤਿਆਰੀਆਂ 'ਚ ਹੀ ਆ ਇਹ, ਇੱਕ ਦੋ ਦਿਨ ਲਿਜਾ ਵੀ ਸਕਦੀ ਆ। ਵੈਸੇ ਬਾਈ ਕਹਿੰਦਾ ਜਿਹੜੇ ਹਿਸਾਬ ਨਾਲ ਲੱਗਦਾ ਕਿ ਉਹ ਹਿਸਾਬ ਨਾਲ ਸ਼ਾਮ ਤੀਕਰ ਜਾਂ ਮਾਰਨਿੰਗ ਤੀਕਰ ਸੂ ਪਊਗੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਗੈਪ ਤੇ ਲੱਗੇ ਆ। ਥਣਾਂ ਦੀ ਇਹ ਵੀ ਡਨ ਆ ਵੀਰੇ।
ਥਣਾਂ ਦੇ ਵੀਰੇ ਯਾਰ ਸਾਰੇ ਪਸ਼ੂ ਓਕੇ ਹੋਣਗੇ।
ਡਿਮਾਂਡ ਵੀਰੇ ਦੀ?
ਡਿਮਾਂਡ ਵੀਰੇ 42 ਦੀ ਦੇ ਦਿਆਂਗੇ।
ਠੀਕ ਆ, 42,000 ਰੁਪਇਆ ਇਹਦੀ ਡਿਮਾਂਡ ਆ, ਵਿੱਚੋਂ ਲੈਸ ਹੋ ਜਾਊਗਾ।
ਹਾਂ।
ਕੋਈ ਵੀ ਐਨੀਮਲ ਕਿਸੇ ਨੂੰ ਪਸੰਦ ਆਉਂਦਾ ਹੈ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ। ਧੰਨਵਾਦ।